ਅੱਜ ਆਜ਼ਾਦੀ ਦਾ ਦਿਹਾੜਾ ਜੀ, ਪੰਦਰਾਂ ਅਗਸਤ ਆ, ਤੇ ਪੰਦਰਾਂ ਅਗਸਤ ਤੇ ਸਾਨੂੰ ਅੱਜ ਸਰਵਣ ਕੁਮਾਰ ਜੀ ਦੀ ਸੇਵਾ ਦਾ ਮੌਕਾ ਮਿਲਿਆ। ਪਝੱਤਰ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ। ਹਸਪਤਾਲ ਤੋਂ ਜਿੱਥੋਂ ਲੈ ਕੇ ਆਏ ਆ, ਉਹ ਕਹਿੰਦੇ ਜੀ ਅੱਜ ਤੁਸੀਂ ਨਾ ਲੈ ਕੇ ਗਏ, ਸ਼ਾਮ ਤੱਕ ਅਸੀਂ ਬਾਹਰ ਕੱਢ ਕੇ ਪਾ ਦੇਣਾ।
ਇਹਦੀ ਖਾਤਰ ਹੀ, ਇਹਦਾ ਦੁੱਖ ਵੇਖਦੇ ਹੋਇਆ ਸਿਵਲ ਹਸਪੀਟਲ ਦੇ ਵਿੱਚ ਏਸੀ ਲਾ ਕੇ ਆਏ ਆ।
ਇਹ ਬਾਪੂ ਇਕੱਲਾ ਹੀ ਆ ਦੁਨੀਆ ਤੇ। ਮਾਂ ਪਿਓ ਸੀ ਕਹਿੰਦੇ ਚੜ੍ਹਾਈ ਕਰਕੇ, ਨਾ ਕੋਈ ਭੈਣ, ਨਾ ਕੋਈ ਭਰਾ, ਨਾ ਕੋਈ ਚਾਚਾ, ਨਾ ਕੋਈ ਤਾਇਆ, ਨਾ ਕੋਈ ਮਾਮਾ।
ਮੇਰੇ ਮਾਮੇ ਦਾ ਮੁੰਡਾ ਸੀ ਬਸੰਤਾ, ਉਹਦਾ ਪਤਾ ਹੀ ਨਹੀਂ ਅੱਜ ਕੱਲ੍ਹ ਤੱਕ।
ਬਸੰਤਾ ਲੱਭਿਆ ਹੀ ਨਹੀਂ ਕਿੱਥੇ ਗਿਆ।
ਸ਼ਰਵਣ ਕੁਮਾਰ, ਰਤਨ ਕੁਮਾਰ ਇਹਦਾ ਨਾਮ ਹੈ। ਇਹਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ। ਇਹਨੂੰ ਰਾਤੀ ਸਾਂਢ ਮਾਰ ਗਿਆ ਹੈ ਤੇ ਆਹ ਸਿਵਲ ਹਸਪੀਟਲ 'ਚ ਪਿਆ ਹੈ।
ਪਿਛਲੇ ਵੀਹ ਪੱਚੀ ਸਾਲਾਂ ਤੋਂ ਇਹ ਬਾਈ ਜੀ ਹੁਣੀ ਦੱਸਦੇ ਆ ਵੀ ਅਸੀਂ ਇਹਨੂੰ ਇਕੱਲਾ ਹੀ ਦੇਖਦੇ ਆ। ਸਾਂਢ ਨੇ ਬਾਪੂ ਨੂੰ ਮਾਰਿਆ, ਪਲਟਾ ਕੇ ਸੁੱਟਤਾ, ਆ ਚੂਲਾ ਟੁੱਟ ਗਿਆ ਇਧਰੋਂ ਤੇ ਆ ਪੱਟ ਟੁੱਟ ਗਿਆ। ਪੈਰ ਵੀ ਬਾਪੂ ਦਾ ਕਹਿੰਦੇ ਗਲਣਾ ਸ਼ੁਰੂ ਹੋ ਗਿਆ ਸੀ। ਜਿਹਦੇ ਉੱਥੇ ਹਸਪਤਾਲ ਦੇ ਵਿੱਚ ਪਏ ਦੇ ਹੱਥ ਸਾਰੇ ਲੈਟਰੀਨ ਨਾਲ ਲਿਬੜੇ ਹੋਏ ਆ, ਕਿਉਂਕਿ ਹੱਥਾਂ ਨਾਲ ਹੀ ਲੈਟਰੀਨ ਕੱਢ ਕੱਢ ਸਿੱਟੀ ਜਾਂਦਾ, ਤੁਰ ਤਾਂ ਸਕਦਾ ਨਹੀਂ, ਕੋਈ ਡਾਈਪਰ ਲਾਉਣ ਵਾਲਾ ਨਹੀਂ, ਕੋਈ ਨਵਾਉਣ ਵਾਲਾ ਨਹੀਂ।
ਸ਼ਰਵਣ ਕੁਮਾਰ, ਰਤਨ ਕੁਮਾਰ ਇਹਦਾ ਨਾਮ ਹੈ। ਇਹਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ। ਇਹਨੂੰ ਰਾਤੀ ਸਾਂਢ ਮਾਰ ਗਿਆ ਹੈ ਤੇ ਆਹ ਸਿਵਲ ਹਸਪੀਟਲ 'ਚ ਪਿਆ ਹੈ। ਇਹਦਾ ਸਵੇਰੇ ਆਪਰੇਸ਼ਨ ਹੈਗਾ ਤੇ ਅਸੀਂ ਮਨੁੱਖਤਾ ਦੀ ਸੇਵਾ ਨੂੰ ਤੁਹਾਨੂੰ ਕਹਿੰਦੇ ਵੀ ਸਾਡੀ ਮਦਦ ਕੀਤੀ ਜਾਵੇ। ਅਸੀਂ ਦੁਕਾਨਦਾਰ ਬੰਦੇ ਸਾਰੇ ਨਾਲ ਕੇ ਨਾਲ ਤੁਹਾਡੇ ਨਾਲ ਜੋ ਵੀ ਸਾਡਾ ਸਹਿਯੋਗ ਹੋਏਗਾ ਅਸੀਂ ਕਰਾਂਗੇ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਾਡੇ ਕੋਲੇ ਬਾਪੂ ਸ਼ਰਵਣ ਸ਼ਰਵਣ ਕੁਮਾਰ, ਰਤਨ ਦਾ ਰਤਨ ਕੁਮਾਰ ਵੀ ਹੈ ਨਾਲ ਬਾਪੂ ਦਾ ਨਾਂ, ਉਹਨੂੰ ਲੈ ਕੇ ਪਹੁੰਚੇ ਆ ਸਾਡੇ ਕੋਲੇ ਸੰਜੀਵ ਕੁਮਾਰ, ਸੰਜੀਵ ਸੰਜੀਵ ਕੁਮਾਰ ਜੀ, ਇਹ ਵੀ ਸੰਜੀਵ ਕੁਮਾਰ ਜੀ ਨੇ ਜੀ, ਤੇ ਨਾਲ ਰੋਸ਼ਨ ਲਾਲ ਜੀ ਨੇ। ਇਹ ਮੱਲਾਂ ਵਾਲਾ ਸੇਵਾ society ਤੋਂ ਆ, ਫਿਰੋਜ਼ਪੁਰ ਤੋਂ ਆਏ ਨੇ। ਇਹ ਬਾਪੂ ਇਕੱਲਾ ਹੀ ਆ ਦੁਨੀਆ ਤੇ। ਮਾਂ ਪਿਓ ਸੀ ਕਹਿੰਦੇ ਚੜ੍ਹਾਈ ਕਰਕੇ, ਨਾ ਕੋਈ ਭੈਣ, ਨਾ ਕੋਈ ਭਰਾ, ਨਾ ਕੋਈ ਚਾਚਾ, ਨਾ ਕੋਈ ਤਾਇਆ, ਨਾ ਕੋਈ ਮਾਮਾ।
ਮੇਰੇ ਮਾਮੇ ਦਾ ਮੁੰਡਾ ਸੀ ਬਸੰਤਾ, ਉਹਦਾ ਪਤਾ ਹੀ ਨਹੀਂ ਅੱਜ ਕੱਲ੍ਹ ਤੱਕ।
ਬਸੰਤਾ ਲੱਭਿਆ ਹੀ ਨਹੀਂ ਕਿੱਥੇ ਗਿਆ। ਠੀਕ ਆ, ਥੋੜਾ ਉੱਠ ਕੇ ਬੈਠ ਸਕਦੇ ਹੋ? ਐਂ ਬੈਠ ਜਾਂਦੇ ਹੋ ਕਿ ਨਹੀਂ?
ਨਹੀਂ ਨਹੀਂ।
ਨਹੀਂ ਬੈਠ ਨਹੀਂ ਹੋਣਾ, ਠੀਕ ਆ। ਤੇ ਬਾਪੂ ਜੀ ਦੇ ਪਰਿਵਾਰ ਦੇ ਵਿੱਚ ਕੋਈ ਨਹੀਂ, ਨਾ ਭੈਣ, ਨਾ ਭਰਾ, ਨਾ ਮਾਂ, ਨਾ ਪਿਓ, ਨਾ ਮਾਮਾ, ਨਾ ਭੂਆ, ਨਾ ਮਾਸੀ, ਨਾ ਚਾਚਾ, ਨਾ ਤਾਇਆ, ਇਕੱਲਾ ਹੀ ਆ ਬਾਪੂ। ਪਿਛਲੇ ਵੀਹ ਪੱਚੀ ਸਾਲਾਂ ਤੋਂ ਇਹ ਬਾਈ ਜੀ ਹੁਣੀ ਦੱਸਦੇ ਆ ਵੀ ਅਸੀਂ ਇਹਨੂੰ ਇਕੱਲਾ ਹੀ ਦੇਖਦੇ ਆ। ਪਹਿਲਾਂ ਇਹਦੇ ਫਾਦਰ ਸਾਹਿਬ ਹੁੰਦੇ ਸੀ, ਉਹ ਪਾਨ ਦੀ ਦੁਕਾਨ ਲਾਉਂਦੇ ਸੀ, ਉਹ ਵੀ ਚੱਲ ਵਸੇ। ਉਸ ਤੋਂ ਬਾਅਦ ਇਹ
ਮਾਤਾ ਵੀ ਚੱਲ ਬਸੀ।
ਕਿਰਾਏ ਦੇ ਉੱਤੇ ਰਹਿੰਦੇ ਸੀ ਕਮਰੇ 'ਚ, ਮੁੜ ਕੇ ਕਿਰਾਏ ਦਾ ਕਮਰਾ ਵੀ ਖਾਲੀ ਹੋ ਗਿਆ ਜਦੋਂ ਬਾਪ ਦੀ ਡੈਥ ਹੋ ਗਈ, ਮਾਂ ਦੀ ਵੀ ਡੈਥ ਹੋ ਗਈ। ਉਦੋਂ ਬਾਅਦ ਇਹ ਕਿਸੇ ਥੜੇ ਤੇ ਕਿਸੇ ਦੇ ਕਿਤੇ ਕਿਸੇ ਦੇ ਥੜੇ ਤੇ ਸੌਂਦਾ ਸੀ ਤੇ ਉੱਥੇ ਆਪਦੀ ਕੰਮ ਕਾਰ ਕਰਕੇ ਮਾੜੀ ਮੋਟੀ ਰੋਟੀ ਪਾਣੀ ਖਾਈ ਜਾਂਦਾ ਸੀ। ਤੇ ਅਸੀਂ ਗਊ ਮਾਤਾ ਨੂੰ ਤਾਂ ਬਹੁਤ ਮੰਨਦੇ ਆ, ਗਊ ਮਾਤਾ ਵਾਸਤੇ ਗਊਸ਼ਾਲਾ ਵੀ ਖੋਲੀਆਂ ਹੋਈਆਂ, ਬਹੁਤ ਸਾਰੇ ਭੈਣ ਭਰਾ ਦਾਨ ਵੀ ਕਰਦੇ ਆ। ਪਰ ਜਿਹੜੇ ਆ ਸਾਂਢ ਘੁੰਮਦੇ ਆ ਸੜਕਾਂ ਤੇ ਖੁੱਲੇ ਸਾਂਢ ਜਿਹੜੇ ਆ ਢੱਠੇ, ਇਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਆਉਂਦਾ। ਤੇ ਇਹ ਸਾਂਢ ਨੇ ਬਾਪੂ ਨੂੰ ਮਾਰਿਆ, ਪਲਟਾ ਕੇ ਸੁੱਟਤਾ। ਆ ਚੂਲਾ ਟੁੱਟ ਗਿਆ ਇਧਰੋਂ ਤੇ ਆ ਪੱਟ ਟੁੱਟ ਗਿਆ। ਤੇ ਉੱਥੇ ਆਸੇ-ਪਾਸੇ ਦੇ ਮਹੱਲੇ ਵਾਲਿਆਂ ਨੇ, ਦੁਕਾਨਦਾਰਾਂ ਨੇ ਰਲ ਕੇ ਬਾਪੂ ਦੀ ਮਦਦ ਕੀਤੀ, ਸਿਵਲ ਹਸਪਤਾਲ ਫਿਰੋਜ਼ਪੁਰ ਦਾਖਲ ਕਰਾਤਾ। ਉੱਥੇ ਜਿੱਦੋ ਜਹਿਦ ਕਰਕੇ ਬਾਪੂ ਦਾ ਆਪਰੇਸ਼ਨ ਕਰਾਇਆ ਸੰਜੀਵ ਕੁਮਾਰ ਜੀ ਉਹਨਾਂ ਨੇ। ਉੱਥੇ ਪੰਜਾਹ ਸੱਠ ਹਜ਼ਾਰ ਰੁਪਈਆ ਬਾਈ ਹੁਣੀ ਕਹਿੰਦੇ ਸੀ ਆਪਦੇ ਕੋਲੋਂ ਵੀ ਖਰਚਤਾ। ਹੁਣ ਬਾਪੂ ਦੀ ਫਿਜ਼ੀਓਥੈਰੇਪੀ ਹੁੰਦੀ ਹੈ, ਜਦੋਂ ਚੂਲਾ ਦਾ ਆਪਰੇਸ਼ਨ ਹੁੰਦਾ, ਚੂਲਾ ਪੈਂਦਾ, ਚੂਲੇ ਦੀ ਪਲੇਟ ਪੈਂਦੀ ਆ, ਤਾਂ ਫਿਰ ਕਰੀਬ ਦੋ ਢਾਈ ਮਹੀਨੇ ਬੈੱਡ ਤੇ ਰਹਿਣਾ ਹੁੰਦਾ, ਐਕਸਰਸਾਈਜ਼ ਹੋਣੀ ਹੁੰਦੀ ਹੈ, ਫਿਜ਼ੀਓਥੈਰੇਪੀ ਹੋਣੀ ਹੁੰਦੀ ਆ। ਤੇ ਉਹ ਦੋ ਢਾਈ ਮਹੀਨੇ ਹੁਣ ਸਰਵਣ ਕੁਮਾਰ ਕਿੱਥੇ ਰਵੇ, ਕੌਣ ਰੱਖੇ, ਕੌਣ ਇਹਨੂੰ ਨਵਾਵੇ ਰੋਜ਼, ਕੌਣ ਇਹਨੂੰ ਧਵਾਵੇ, ਕੌਣ ਇਹਦੀ ਫਿਜ਼ੀਓਥੈਰੇਪੀ ਕਰੇ? ਕਿਉਂਕਿ ਜੇ ਫਿਜ਼ੀਓਥੈਰੇਪੀ ਨਾ ਹੋਈ ਤਾਂ ਚੂਲਾ ਤਾਂ ਚੜ੍ਹ ਜਾਣਾ ਦੁਬਾਰਾ, ਫਿਰ ਸਾਰੀ ਉਮਰ ਲਈ ਮੰਜੇ ਤੇ ਹੋ ਜਾਊਗਾ। ਤੇ ਦੇਖੋ ਸਰਵਣ ਕੁਮਾਰ ਜੀ ਦੇ ਉੱਥੇ ਹਸਪਤਾਲ ਦੇ ਵਿੱਚ ਪਏ ਦੇ ਹੱਥ ਸਾਰੇ ਲੈਟਰੀਨ ਨਾਲ ਲੱਬੜੇ ਹੋਏ ਆ, ਕਿਉਂਕਿ ਹੱਥਾਂ ਨਾਲ ਹੀ ਲੈਟਰੀਨ ਕੱਢ ਕੱਢ ਸਿੱਟੀ ਜਾਂਦਾ, ਤੁਰ ਤਾਂ ਸਕਦਾ ਨਹੀਂ, ਕੋਈ ਡਾਈਪਰ ਲਾਉਣ ਵਾਲਾ ਨਹੀਂ, ਕੋਈ ਨਵਾਉਣ ਵਾਲਾ ਨਹੀਂ। ਆ ਦੂਜਾ ਹੱਥ ਵੀ ਤੁਸੀਂ ਆ ਛੱਡਿਓ ਬਾਪੂ ਜੀ,
ਹੈ ਗੱਲ।
ਸੌ ਰੁਪਏ ਦਿੱਤਾ ਇਹਨਾਂ ਨੇ, ਕਿਸੇ ਨੇ ਛੱਡਦਾ ਨਹੀਂ ਪਿਆ ਜੀ।
ਆ ਸੌ ਰੁਪਈਆ ਬਾਪੂ ਨੇ ਇਸ ਤਰੀਕੇ ਨਾਲ ਫੜਿਆ ਹੋਇਆ ਵਾ ਜਿਵੇਂ ਬਾਪੂ ਦੀ ਸਾਹ ਹੋਣ। ਦੇ ਦੇ ਯਾਰ ਮੈਨੂੰ, ਦੇ ਦੇ ਯਾਰ ਬਾਪੂ,
ਨਹੀਂ,
ਇਹ ਮੈਂ ਲੈਣਾ ਹੈ ਚੱਪਲ।
ਚੱਪਲ ਲੈਣੇ ਆ।
ਚੱਪਲ ਲੈਣੀ।
ਮਾਇਆ ਐਸੀ ਚੀਜ਼ ਆ ਵੀ ਇਨਸਾਨ ਆਖਰੀ ਸਾਹਾਂ ਤੇ ਵੀ ਕਈ ਵਾਰੀ ਅਸੀਂ ਦੇਖਿਆ ਵੀ ਹੱਥ ਦੇ ਵਿੱਚ ਫੜੇ ਚੰਦ ਸਿੱਕਿਆਂ ਪਿੱਛੇ ਉਹ ਜਿੱਦੋ ਜਹਿਦ ਕਰ ਰਿਹਾ। ਤੇ ਸਰਵਣ ਕੁਮਾਰ ਦੇ ਹੱਥ 'ਚ ਵੀ ਇੱਕ ਸੌ ਦਾ ਨੋਟ ਆ, ਤੇ ਇਹ ਗਾਂਧੀ ਦੀ ਫੋਟੋ ਵਾਲੇ ਨੋਟ ਨੇ ਦੁਨੀਆ ਕਮਲੀ ਕੀਤੀ ਪਈ ਆ ਭੈਣਾਂ ਤੇ ਭਰਾ।
ਇਹ ਹੈਗਾ ਸੂਰਜ। ਇਹ ਮੇਰੇ ਕੋਲ ਆਏ।
ਪਰ ਇੱਥੇ ਕੁਝ ਚੰਗੇ ਲੋਕ ਵੀ ਆ ਜਿਨ੍ਹਾਂ ਨੇ ਪੰਜਾਹ ਸੱਠ ਹਜ਼ਾਰ ਰੁਪਈਆ ਇਸ ਇਨਸਾਨ ਤੇ ਖਰਚਤਾ, ਜਿਹਨੇ ਇੱਕ ਰਿਸ਼ਤਾ ਸੀ ਇਨਸਾਨੀਅਤ ਦਾ, ਤੇ ਅੱਜ ਇਹ ਇੱਥੇ ਲੈ ਕੇ ਆਏ। ਰੋਸ਼ਨ ਲਾਲ ਜੀ ਨੇ ਸਾਡੇ ਨਾਲ ਗੱਲ ਕੀਤੀ, ਦੱਸਿਆ ਵੀ ਸਾਡੇ ਉੱਥੇ ਇੱਕ ਬੰਦਾ ਵੀ ਜਿਹੜਾ ਇਸ ਤਰ੍ਹਾਂ ਉਹਦੀ ਮਦਦ ਕਰਨ ਵਾਲੇ ਹੈਗੇ ਆ, ਇਲਾਜ ਵੀ ਕਰਾ ਲਿਆ, ਪਰ ਹੁਣ ਉਹਨੂੰ ਸੰਭਾਲ ਦੀ ਲੋੜ ਆ ਵੀ ਦੋ ਢਾਈ ਮਹੀਨੇ ਜੇ ਉਹਦੀ ਇੱਥੇ ਕੇਅਰ ਹੋ ਜਾਵੇ। ਤਾਂ ਫਿਰ ਅਸੀਂ ਵੀਰ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਇੱਥੇ ਲੈ ਆਓ ਸਾਡੇ ਕੋਲੇ, ਸਾਤੋਂ ਆ ਨਹੀਂ ਹੋਣਾ। ਤਾਂ ਹੁਣ ਇਹ ਹਸਪੀਟਲ ਤੋਂ ਸਿਵਲ ਚੋਂ ਸਿੱਧਾ ਛੁੱਟੀ ਕਰਾ ਕੇ ਇੱਥੇ ਲੈ ਕੇ ਆਏ ਨੇ। ਸਿੱਧਾ ਸਿਵਲ ਚੋਂ ਲੈ ਕੇ ਆਏ ਜੀ,
ਹਾਂਜੀ ਹਾਂਜੀ।
ਹਾਂਜੀ, ਸਿੱਧਾ।
ਸਿਵਲ ਹਸਪਤਾਲ ਤੋਂ ਹੀ ਲੈ ਕੇ ਆਏ ਨੇ ਇੱਥੇ ਬਾਪੂ।
ਉਹਨਾਂ ਨੇ ਇਹ ਗੱਲ ਕਹੀ waheguru ਸਿਵਲ ਹਸਪੀਟਲ ਵਾਲਿਆਂ ਨੇ ਵੀ ਇਹਨਾਂ ਮਰੀਜ਼ ਨੂੰ ਤੁਸੀਂ ਲੈ ਜਾਓ,
ਇਹ ਲੁਧਿਆਣਾ ਲੁਧਿਆਣਾ
ਹੂੰ
ਜੇ ਤੁਸੀਂ ਨਹੀਂ ਲੈ ਕੇ ਗਏ ਤੇ ਅਸੀਂ ਇਹਨੂੰ ਬਾਹਰ ਹਸਪੀਟਲ ਤੇ ਕੱਢ ਦੇਣਾ, ਤੁਹਾਡੇ ਬੂਹੇ ਅੱਗੇ ਛੱਡ ਆਉਣਾ।
ਕੱਢ ਦੇਣਾ। ਤੇ ਐਸੀ ਸਾਡੇ ਸਿਸਟਮ ਦੀਆਂ ਕਹਾਣੀਆਂ ਤਾਂ ਆਪਾਂ ਸੁਣਦੇ ਹੀ ਰਹਿੰਦੇ ਹਾਂ ਅਕਸਰ, ਹਨਾ, ਕਿਉਂਕਿ ਵਾਕਈ ਜੇ ਨਾ ਲੈ ਕੇ ਆਉਂਦੇ ਹੋਰ ਪੰਜ ਚਾਰ ਦਿਨ ਤੇ ਉਹਨਾਂ ਨੇ ਆਟੋ 'ਚ ਪਾ ਕੇ ਗਾਂਹ ਪਿਛਾਂਹ ਛੱਡ ਦੇਣਾ ਸੀ ਕਿਤੇ। ਪਰ
ਪੈਰ ਪੈਰ ਗਲਣਾ ਸ਼ੁਰੂ ਹੋ ਗਿਆ ਜੀ ਇਹਦਾ, ਤਾਂ ਸਾਨੂੰ ਬੜਾ ਡਰ ਲੱਗਾ ਇਹਦਾ।
ਹਮ, ਪੈਰ ਵੀ ਬਾਪੂ ਦਾ ਕਹਿੰਦੇ ਗਲਣਾ ਸ਼ੁਰੂ ਹੋ ਗਿਆ ਸੀ। ਤੇ ਹੁਣ ਤੁਸੀਂ ਅਰਦਾਸ ਕਰਿਓ ਬਾਪੂ ਸ਼ਰਵਣ ਕੁਮਾਰ ਇੱਥੋਂ ਆਪਣੇ ਪੈਰਾਂ ਤੇ ਹੋ ਕੇ ਤੰਦਰੁਸਤ ਹੋ ਕੇ ਜਾਵੇ, ਤਕੜਾ ਹੋ ਕੇ, ਠੀਕ ਹੋ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰੇ। ਤੇ ਜਿਹੜੇ ਆ ਸੜਕਾਂ ਤੇ ਖੁੱਲੇ ਸਾਂਢ ਘੁੰਮਦੇ ਆ, ਗਾਵਾਂ ਘੁੰਮਦੀਆਂ, ਉਹਨਾਂ ਵਾਸਤੇ ਵੀ ਕੋਈ ਇੰਤਜ਼ਾਮ ਕੀਤੇ ਜਾਣ। ਤੇ ਐਸੇ ਲੋਕਾਂ ਦੀ ਮਦਦ ਕਰਨ ਵਾਲੇ ਲੋਕਾਂ ਨੂੰ ਵੀ ਐਪਰੀਸ਼ੀਏਟ ਕਰਨਾ ਬਣਦਾ। ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ ਜਿਹੜਾ ਤੁਸੀਂ ਉਪਰਾਲਾ ਕੀਤਾ। waheguru ਜੀ ਕਾ ਖਾਲਸਾ, waheguru ਜੀ।
ਸਰ, ਆਹ ਮੈਂ ਵੀਡੀਓ ਤੁਹਾਨੂੰ ਭੇਜਤੀ ਹੈ, ਪਲੀਜ਼ ਸਰ, ਬੰਦਾ ਮਾੜਾ ਵਿਚਾਰਾ, ਉਹਨੂੰ ਸਾਂਭਣ ਵਾਸਤੇ ਕੋਈ ਨਹੀਂ ਹੈਗਾ। ਮਾੜਾ ਚੈੱਕ ਕਰਕੇ ਅਤੇ ਜ਼ਰੂਰ ਸਰ ਦੱਸਿਆ ਜੇ ਜੀ। ਜਿਵੇਂ ਵੀ ਕਹੋਗੇ, ਜੇ ਕਹੋਗੇ ਤਾਂ ਅਸੀਂ ਛੱਡ ਛੱਡਣ ਵੀ ਆ ਜਾਂਗੇ ਸਰ, ਉਹ ਕੋਈ ਦਿੱਕਤ ਨਹੀਂ। ਸਰ, ਸੋਮਵਾਰ ਦੀ ਗੱਲ ਹੈ ਜੀ, ਸ਼ਨੀਵਾਰ ਉਹ ਐਤਵਾਰ ਰਾਤ ਨੂੰ ਮਾਰਿਆ ਸੀ ਅਤੇ ਅਸੀਂ ਹੋਸਪਿਟਲ ਐਡਮਿਟ ਕਰਵਾ ਤਾ ਹੋਇਆ ਸੀ। ਸਰ, ਪਲੀਜ਼ ਰਿਕੁਐਸਟ ਹੀ ਹੈ, ਮਾੜਾ ਦੇਖ ਲੈਣਾ ਪ੍ਰਾਇਓਰਟੀ ਬੇਸ 'ਤੇ। ਚਲੋ ਪਤਾ ਸਾਨੂੰ ਤੁਹਾਡੇ ਕੋਲ ਪੇਸ਼ੈਂਟ ਬੜੇ ਹੁੰਦੇ ਆ, ਜਿਵੇਂ ਤੁਸੀਂ ਕਹੋਗੇ, ਜੇ ਅਸੀਂ ਛੱਡਣਾ ਤਾਂ ਅਸੀਂ ਵੀ ਛੱਡ ਜਾਂਗੇ ਸਰ, ਪਰ ਪਲੀਜ਼ ਰਿਕੁਐਸਟ ਹੈ, ਵਿਚਾਰਿਆਂ ਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ। ਦੇਖ ਲੈਣਾ ਸਰ, ਕਰਵਾਉਣਾ ਹੁਣ ਕੁਛ ਐਕਚੁਅਲੀ ਹੁਣ ਉੱਥੋਂ ਹੋਸਪਿਟਲ ਵੀ ਛੁੱਟੀ ਦਾ ਕਹਿ ਰਹੇ ਨੇ, ਫਿਰ ਇੱਥੇ ਰੱਖਾਂਗੇ ਕਿੱਥੇ ਉਹਦੀ? ਹੁਣ ਮਹੀਨਾ ਦੋ ਮਹੀਨੇ ਦੇਖ ਰੇਖ ਵੀ ਚਾਹੀਦੀ, ਤਾਂ ਕਰਕੇ ਥੋੜ੍ਹੀ ਰਿਕੁਐਸਟ ਸੀ। ਮਿਹਰਬਾਨੀ ਤੁਹਾਡੀ, ਬਾਅਦ 'ਚ ਲੈ ਵੀ ਜਾਵਾਂਗੇ ਅਸੀਂ, ਕੋਈ ਦਿੱਕਤ ਨਹੀਂ।